ਤੋਂ ਨਿਸ਼ਾਨਾ ਲਾ ਕੇ ਵਜ਼ੀਰ ਖਾਂ ਦੇ ਘੋੜੇ ਦੀ ਕਾਠੀ ਵਿੱਚ ਤੀਰ ਮਾਰਿਆ ਤੇ ਨਾਲ ਹੀ ਇੱਕ ਪੱਤਰ ਭੇਜਿਆ ਕਿ ਇਹ ਨਿਸ਼ਾਨਾ। ਇਤਿਹਾਸਕਾਰ ਲਿਖਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਤਿਹਾਸ ਵਿੱਚ 14 ਜੰਗਾਂ ਲੜੀਆਂ ਤੇ ਮੁਕਤਸਰ ਸਾਹਿਬ ਦੀ ਧਰਤੀ ਤੇ ਵਜ਼ੀਰ ਖਾਨ ਦੇ ਨਾਲ ਆਖਰੀ ਜੰਗ ਲੜੀ ਤੇ ਇੱਥੇ ਹੀ ਭਾਈ ਮਾਨ ਸਿੰਘ ਹੋਣਾਂ ਦੀ ਟੁੱਟੀ ਗੰਢੀ। ਸ੍ਰੀ ਮੁਕਤਸਰ ਸਾਹਿਬ ਦਾ ਇਤਿਹਾਸ ਪੰਜਾਬ ਅਤੇ ਸਿੱਖਾਂ ਵਿੱਚ ਉਚੇਚਾ ਸਥਾਨ ਰੱਖਦਾ ਹੈ। ਆਓ ਜਾਣਦੇ ਹਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦਾ ਇਤਿਹਾਸ। ਮੁਕਤਸਰ ਦਾ ਪੁਰਾਣਾ ਨਾਮ ਖਿਦਰਾਣੇ ਦੀ ਢਾਬ ਸੀ। ਜਦੋਂ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਤੇ ਆਏ ਅਤੇ ਸੂਹੀਏ ਨੇ ਵਜ਼ੀਰ ਖਾਨ ਨੂੰ ਸੂਹ ਦਿੱਤੀ ਕਿ ਗੁਰੂ ਸਾਹਿਬ ਨਾਲ ਬਹੁਤੇ ਸਿੰਘ ਨਹੀਂ ਹਨ ਤੇ ਉਹਨਾਂ ਨੂੰ ਫੜਨਾ ਬਹੁਤ ਹੀ ਆਸਾਨੀ ਨਾਲ ਫੜਿਆ ਜਾ ਸਕਦਾ ਹੈ। ਉਧਰ ਭਾਈ ਮਾਨ ਸਿੰਘ ਜੀ, ਜੋ ਕਿ ਅਨੰਦਪੁਰ ਸਾਹਿਬ ਦੇ 8 ਮਹੀਨਿਆਂ ਦੇ ਲੰਮੇ ਘੇਰੇ ਵਿੱਚ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਆ ਗਏ ਸਨ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ, ਉਹ ਵੀ ਆਪਣੀਆਂ ਭੁੱਲਾਂ ਬਖਸ਼ਾਉਣ ਲਈ ਗੁਰੂ ਸਾਹਿਬ ਦੀ ਤਲਾਸ਼ ਕਰ ਰਹੇ ਸਨ। ਪਰ ਲਿਖੇ ਹੋਏ ਬੇਦਾਵੇ ਦੇ ਕਾਰਨ ਉਹ ਗੁਰੂ ਸਾਹਿਬ ਦੇ ਸਾਹਮਣੇ ਆਉਣੋਂ ਕਤਰਾਉਂਦੇ ਸਨ ਤੇ ਮਾਈ ਭਾਗੋ ਜੀ ਨੇ ਉਹਨਾਂ ਦੇ ਵਿਚਕਾਰ ਆ ਕੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ ਗੁਰੂ ਸਾਹਿਬ ਕੋਲ ਲੈ ਕੇ ਚੱਲਦੇ ਹਾਂ। ਗੁਰੂ ਸਾਹਿਬ ਤੱਕ ਜਾਂਦਿਆਂ ਜਾਂਦਿਆਂ ਇਹ ਸਿੱਖਾਂ ਦਾ ਕਾਫਲਾ 300 ਤੋਂ 500 ਤੱਕ ਪਹੁੰਚ ਜਾਂਦਾ ਹੈ। ਜਦੋਂ ਇਹ ਜਥੇ ਦੀ ਅਗਵਾਈ ਭਾਈ ਮਾਨ ਸਿੰਘ ਅਤੇ ਮਾਈ ਭਾਗੋ ਜੀ ਕਰ ਰਹੇ ਸਨ। ਭਾਈ ਮਾਨ ਸਿੰਘ ਜੀ ਜਦੋਂ ਆਪਣੇ ਜਥੇ ਨਾਲ ਇਸ ਜਗ੍ਹਾ ਤੇ ਪਹੁੰਚਦੇ ਹਨ ਤੇ ਉਧਰੋਂ ਵਜ਼ੀਰ ਖਾਨ ਦੀਆਂ ਫੌਜਾਂ ਵੀ ਇੱਥੇ ਪਹੁੰਚ ਜਾਂਦੀਆਂ ਹਨ ਤੇ ਭਾਈ ਮਾਨ ਸਿੰਘ ਨੇ ਆਪਣੇ ਜਥੇ ਨੂੰ ਕਿਹਾ ਕਿ ਭੁੱਲਾਂ ਬਾਅਦ ਵਿੱਚ ਬਖਸ਼ਾਵਾਂਗੇ, ਪਹਿਲਾਂ ਇਹਨਾਂ ਨਾਲ ਟਾਕਰਾ ਕਰਦੇ ਹਾਂ। ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਅਤੇ ਆਪਣੀਆਂ ਭੁੱਲਾਂ ਬਖਸ਼ਾਉਣ ਲਈ ਬੜੀ ਹੀ ਸੂਰਬੀਰਤਾ ਨਾਲ ਇਹ ਜੰਗ ਲੜੀ ਜਾਂਦੀ ਹੈ ਅਤੇ ਬਹੁਤ ਵੱਡੀ ਗਿਣਤੀ ਵਿੱਚ ਸਿੱਖਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਅਤੇ ਇਹ ਸਾਰਾ ਨਜ਼ਾਰਾ ਗੁਰੂ ਸਾਹਿਬ ਜੀ ਉੱਚੀ ਟਿੱਬੀ ਉੱਤੇ ਬੈਠ ਕੇ ਦੇਖ ਰਹੇ ਸਨ। ਜੰਗ ਆਪਣੇ ਆਖਰੀ ਪੜਾਅ ਤੇ ਪਹੁੰਚੀ ਅਤੇ ਗੁਰੂ ਸਾਹਿਬ ਨੇ ਉੱਚੀ ਟਿੱਬੀ ਤੋਂ ਨਿਸ਼ਾਨਾ ਲਾ ਕੇ ਵਜ਼ੀਰ ਖਾਂ ਦੇ ਘੋੜੇ ਦੀ ਕਾਠੀ ਵਿੱਚ ਤੀਰ ਮਾਰਿਆ ਤੇ ਨਾਲ ਹੀ ਇੱਕ ਪੱਤਰ ਭੇਜਿਆ ਕਿ ਇਹ ਨਿਸ਼ਾਨਾ ਅਸੀਂ ਘੋੜੇ ਦੀ ਕਾਠੀ ਵਿੱਚ ਹੀ ਮਾਰਿਆ ਸੀ, ਅਗਰ ਅਸੀਂ ਚਾਹੁੰਦੇ ਤਾਂ ਇਹ ਤੀਰ ਤੇਰੀ ਛਾਤੀ ਦੇ ਆਰ ਪਾਰ ਵੀ ਕਰ ਸਕਦੇ ਹਾਂ। ਇਹ ਪੜ੍ਹ ਕੇ ਵਜ਼ੀਰ ਖਾਨ ਦੀਆਂ ਲੱਤਾਂ ਕੰਬੀਆਂ ਤੇ ਵਜ਼ੀਰ ਖਾਨ ਉੱਥੋਂ ਭੱਜ ਗਿਆ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਖਿਦਰਾਣੇ ਦੀ ਢਾਬ ਤੋਂ ਨੀਚੇ ਆਉਂਦੇ ਹਨ ਤੇ ਆਪਣੇ ਸਿੰਘਾਂ ਦਾ ਆਪਣੇ ਹਜੂਰੀਏ ਦੇ ਨਾਲ ਮੁਖ ਸਾਫ਼ ਕਰਦੇ ਹਨ। ਹੌਲੀ ਹੌਲੀ ਅੱਗੇ ਵਧਦੇ ਹਨ ਤੇ ਸਾਹਮਣੇ ਭਾਈ ਮਾਨ ਸਿੰਘ ਜੀ ਉਹਨਾਂ ਨੂੰ ਪਏ ਦਿਖਦੇ ਹਨ। ਉਹ ਹਜੇ ਸਹਿਕ ਰਹੇ ਸਨ। ਗੁਰੂ ਸਾਹਿਬ ਨੇ ਉਹਨਾਂ ਦਾ ਸੀਸ ਚੱਕਿਆ ਤੇ ਆਪਣੀ ਗੋਦੀ ਵਿੱਚ ਰੱਖਿਆ ਤੇ ਆਪਣੇ ਹਜੂਰੀਏ ਦੇ ਨਾਲ ਉਹਨਾਂ ਦਾ ਚਿਹਰਾ ਸਾਫ਼ ਕੀਤਾ ਅਤੇ ਚੂਲੀ ਭਰ ਕੇ ਪਾਣੀ ਦੀ ਉਹਨਾਂ ਦੇ ਮੂੰਹ ਵਿੱਚ ਪਾਈ ਤਾਂ ਭਾਈ ਮਹਾਂ ਸਿੰਘ ਨੇ ਅੱਖਾਂ ਖੋਲ੍ਹੀਆਂ ਤੇ ਹੱਥ ਜੋੜੇ ਤੇ ਅੱਖਾਂ ਵੈਰਾਗ ਦੇ ਨਾਲ ਭਰ ਆਈਆਂ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਭਾਈ ਮਹਾਂ ਸਿੰਘ ਜੀ, ਮੰਗੋ, ਤੁਸੀਂ ਕੀ ਮੰਗਣਾ ਚਾਹੁੰਦੇ ਹੋ? ਧਨ ਦੌਲਤ ਜਾਂ ਜੀਵਨ ਹੋਰ ਬਖਸ਼ ਦਈਏ? ਤਾਂ ਭਾਈ ਮਹਾਂ ਸਿੰਘ ਨੇ ਜਵਾਬ ਦਿੱਤਾ ਕਿ ਗੁਰੂ ਸਾਹਿਬ ਜੀ, ਸਾਨੂੰ ਬਖਸ਼ ਲਓ, ਸਾਡੇ ਵੱਲੋਂ ਲਿਖਿਆ ਹੋਇਆ ਬੇਦਾਵਾ ਪਾੜ ਦਿਓ ਤੇ ਸਾਡੀ ਟੁੱਟੀ ਗੰਢ ਲਓ। ਤਾਂ ਗੁਰੂ ਸਾਹਿਬ ਨੇ ਫੇਰ ਉਹਨਾਂ ਨੂੰ ਇੱਕ ਵਾਰ ਕਿਹਾ ਕਿ ਦੇਖ ਲਓ ਭਾਈ ਮਹਾਂ ਸਿੰਘ ਜੀ, ਨਹੀਂ, ਉਹਨਾਂ ਨੇ ਕਿਹਾ ਕਿ ਨਹੀਂ ਗੁਰੂ ਸਾਹਿਬ ਜੀ, ਸਾਨੂੰ ਬਸ ਆਪਣੇ ਚਰਨਾਂ ਦੇ ਨਾਲ ਲਾ ਲਓ, ਸਾਨੂੰ ਜੀਵਨ ਹੋਰ ਨਹੀਂ ਚਾਹੀਦਾ। ਤੇ ਗੁਰੂ ਸਾਹਿਬ ਨੇ ਉਹਨਾਂ ਦੀ ਬੇਨਤੀ ਮੰਨ ਕੇ ਕਮਰ ਕੱਸੇ ਚੋਂ ਕੱਢ ਕੇ ਬੇਦਾਵਾ ਪਾੜ ਦਿੱਤਾ ਤੇ ਭਾਈ ਮਹਾਂ ਸਿੰਘ ਹੁਣਾਂ ਦੀ ਟੁੱਟੀ ਗੰਢ ਲਈ। ਤੇ ਇੱਥੇ ਸ਼ਹੀਦ ਹੋਏ ਸਿੰਘਾਂ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਨੇ 5000, 10,000 ਸਿੰਘ ਹੋਣ ਦਾ ਮਾਣ ਵੀ ਆਪਣੇ ਸਿੰਘਾਂ ਨੂੰ ਦਿੱਤਾ। ਤੇ ਇੱਥੇ ਸ਼ਹਾਦਤਾਂ ਪ੍ਰਾਪਤ ਕਰਕੇ ਮੁਕਤ ਹੋਏ ਸਿੰਘਾਂ ਦੇ ਸ਼ਹਾਦਤ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਨੇ ਖਦਰਾਣੇ ਦੀ ਢਾਬ ਦਾ ਨਾਮ ਬਦਲ ਕੇ ਸ੍ਰੀ ਮੁਕਤਸਰ ਸਾਹਿਬ ਰੱਖਿਆ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਆਪਣੇ ਸਿੱਖਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਉਣਾ।